ਕਿਹੜੀ ਖੁਸ਼ੀ 'ਚ ਪਟਾਖੇ ਚਲਾਏ ਜਾ ਰਹੇ ਆ?
ਆਮ ਪਾਰਟੀ ਠੱਗਾਂ ਤੋਂ ਲ- ਖਹਿੜਾ ਛਡਾਉਣ ਲਈ ਅਸੀਂ ਇਹ ਪਟਾਕੇ ਵਜਾ ਰਹੇ ਹਾਂ। ਸਾਰਾ ਪੰਜਾਬ ਠੱਗਾ ਠੱਗਾ ਮਹਿਸੂਸ ਕਰ ਰਿਹਾ, ਸਾਰਾ ਪੰਜਾਬ ਅੱਕਿਆ ਪਿਆ, ਰੋ ਰਿਹਾ ਸਾਰਾ। ਆਹ ਭਗਵੰਤ ਮਾਨ ਦੇ ਤੁਸੀਂ ਕਾਰਨਾਮੇ ਦੇਖ ਲਓ, ਕੀ ਕੁਛ ਕਰੀ ਜਾਂਦਾ ਇਹ।
ਉਹ ਤਾਂ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ।
ਅੱਜ ਤੇਰਾਂ ਜ਼ੀਰੋ ਜ਼ੀਰੋ ਉਹਨਾਂ ਨੂੰ ਆਊਗੀ, ਤੇਰਾਂ ਅਕਾਲੀ ਦਲ ਨੂੰ ਆਉਣਗੀਆਂ। ਉਹਨਾਂ ਦਾ ਅਰਵਿੰਦ ਕੇਜਰੀਵਾਲ ਸ਼ਰਾਬ ਘੋਟਾਲੇ ਦੇ ਅੰਦਰ ਹੋ ਗਿਆ, ਜਿਹਨੂੰ ਰਿੰਕੂ ਸ਼ਿੰਕੂ ਨੂੰ ਟੱਕਾ ਲੱਤਾ ਸੀ, ਉਹ ਫੇਰ ਉਡਾਰੀ ਮਾਰ ਗਿਆ। ਕਿੱਥੇ ਆ ਭਗਵੰਤ ਮਾਨ ਸਰਕਾਰ?
ਨਹੀਂ, ਮੁੱਖ ਮੰਤਰੀ ਤਾਂ ਕਹਿੰਦੇ ਸੀ ਵਿਧਾਨ ਸਭਾ ਦੇ ਵਿੱਚ ਵੀ ਤਿਤਲੀਆਂ ਜਿਹੜੀਆਂ ਸੁਖਪਾਲ ਖਹਿਰੇ ਵਰਗੇ।
ਤਿਤਲੀਆਂ ਹੁਣ ਆਪਦੀਆਂ ਉੱਡ ਗਈਆਂ, ਉਹ ਉੱਡ ਗਈਆਂ ਸਾਰੀਆਂ ਤਿਤਲੀਆਂ। ਆ ਭਗਵੰਤ ਮਾਨ ਸਰਕਾਰ ਚੰਦ ਦਿਨਾਂ ਦੀ ਸਰਕਾਰ ਹੈ, ਇਹਨੇ ਬਹੁਤ ਜਲਦੀ ਟੁੱਟ ਜਾਣਾਗਾ। ਇਹ ਸਾਰੇ ਵਿਕਾਊ ਟੋਲਾ, ਜਿੱਥੋਂ ਇਹਨਾਂ ਨੂੰ ਕੁਝ ਮਿਲੂ ਉੱਥੇ ਜਾਣਗੇ।
ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਦੇ ਵੱਲੋਂ ਕੱਢੀ ਜਾ ਰਹੀ ਹੈ ਤੇ ਰਾਮਪੁਰਾ ਦੇ ਵਿੱਚ ਅੱਜ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ ਤੇ ਉਹਨਾਂ ਦੇ ਸਮਰਥਕ ਨੇ ਜਿਹੜੇ ਉਹ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਪਟਾਖਿਆਂ ਦੇ ਨਾਲ ਉਹਨਾਂ ਦਾ ਫੁੱਲਾਂ ਦੇ ਨਾਲ ਸਵਾਗਤ ਕਰ ਰਹੇ ਨੇ। ਤਾਂ ਅੱਗ ਹੈ ਜਿਹੜੀ ਉਹ ਲਾ ਦਿੱਤੀ ਗਈ ਹੈ ਪਟਾਖਿਆਂ ਨੂੰ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਵੀ ਇੱਥੇ ਪਹੁੰਚ ਰਿਹਾ ਹੈ। ਤਾਂ ਉਹਨਾਂ ਦੇ ਸਵਾਗਤ ਦੇ ਵਿੱਚ ਅਕਾਲੀ ਵਰਕਰ ਹੁਣ ਪਟਾਖੇ ਚਲਾ ਰਹੇ ਨੇ ਅਤੇ ਉਹਨਾਂ ਦੇ ਸਵਾਗਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਇਹ ਕੀਤਾ ਜਾ ਰਿਹਾ ਹੈ। ਅਕਾਲੀ ਵਰਕਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਕਿ ਉਹਨਾਂ ਦਾ ਇਹ ਸਵਾਗਤ ਇਸ ਤਰੀਕੇ ਨਾਲ ਕਿਉਂ ਕੀਤਾ ਜਾ ਰਿਹਾ ਹੈ। ਬਾਈ ਜੀ, ਸਵਾਗਤ ਕਰ ਰਹੇ ਹੋ ਸੁਖਬੀਰ ਬਾਦਲ ਦਾ, ਦੂਜੇ ਪਾਸੇ ਮੁੱਖ ਮੰਤਰੀ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ ਅਸੀਂ।
ਹਾਂਜੀ ਹਾਂਜੀ, ਮੈਂ ਤਾਂ ਕਿਤੇ ਬੋਲੇ ਨਹੀਂ।
ਤਾਂ ਸੁਖਬੀਰ ਬਾਦਲ ਦੇ ਜੋ ਸਮਰਥਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਰਾਮਪੁਰਾ ਦੇ ਵਿੱਚ ਪਹੁੰਚ ਚੁੱਕੇ ਨੇ, ਇੱਥੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਸੁਖਬੀਰ ਬਾਦਲ ਦੇ ਉੱਪਰ ਕੀਤੀ ਜਾ ਰਹੀ ਹੈ। ਪਰ ਕੀ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਹਾਰੇ ਸੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਸਾਰਾ ਪਰਿਵਾਰ ਹਾਰ ਗਿਆ ਸੀ, ਕੀ ਇਸ ਵਾਰ ਲੋਕ ਉਹਨਾਂ ਨੂੰ ਮੌਕਾ ਦੇਣਗੇ? ਇਹ ਸਭ ਤੋਂ ਵੱਡਾ ਸਵਾਲ ਹੈ। ਲਗਾਤਾਰ ਸੁਖਬੀਰ ਬਾਦਲ ਲੰਬੇ ਸਮੇਂ ਤੋਂ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਪਰ ਕੀ ਪੰਜਾਬ ਬਚਾਓ ਯਾਤਰਾ ਦਾ ਅਸਰ ਪੰਜਾਬ ਦੇ ਲੋਕਾਂ ਉੱਤੇ ਹੋਵੇਗਾ? ਇਸ ਦੇ ਉੱਤੇ ਵੀ ਇਹਨਾਂ ਚੋਣਾਂ ਦੇ ਵਿੱਚ ਆ ਜਿਹੜਾ ਨਤੀਜਾ ਸਾਹਮਣੇ ਆ ਜਾਵੇਗਾ। ਕਿਹੜੀ ਖੁਸ਼ੀ 'ਚ ਪਟਾਕੇ ਚਲਾਏ ਜਾ ਰਹੇ ਆ?
ਇਹ ਪੰਜਾਬ ਬਚਾਓ ਯਾਤਰਾ ਜੋ ਕਿ ਸਾਡੇ ਜਿਹੜਾ ਆਮ ਪਾਰਟੀ ਠੱਗਾਂ ਤੋਂ ਲ- ਖਹਿੜਾ ਛਡਾਉਣ ਲਈ ਅਸੀਂ ਇਹ ਪਟਾਕੇ ਵਜਾ ਰਹੇ ਹਾਂ, ਤਾਂ ਕਿ ਲੋਟੂ ਟੋਲਿਆਂ ਦਾ ਇਹ ਸਾਡੇ ਤੋਂ ਖਹਿੜਾ ਛੁੱਟ ਸਕੇ।
ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਤਾਂ ਸਾਰੇ ਹੀ ਹਰਾਤੇ, ਇਸ ਵਾਰ ਕਿਉਂ ਇੰਨਾ?
ਕੋਈ ਕਿਸੇ ਤਰ੍ਹਾਂ ਦੀ ਲਹਿਰ ਹੁੰਦੀ ਹੈ ਤਾਂ ਕੋਈ ਖਾਸ ਗੱਲ ਨਹੀਂ ਹੈ ਜੀ। ਹੁਣ ਦੇਖੋ ਦੋ ਹਜ਼ਾਰ ਸਤਾਈ ਚ ਅੱਗੇ ਸਾਰਾ ਪੰਜਾਬ ਠੱਗਾ ਠੱਗਾ ਮਹਿਸੂਸ ਕਰ ਰਿਹਾ, ਸਾਰਾ ਪੰਜਾਬ ਅੱਕਿਆ ਪਿਆ, ਰੋ ਰਿਹਾ ਸਾਰਾ। ਆਹ ਭਗਵੰਤ ਮਾਨ ਦੇ ਤੁਸੀਂ ਕਾਰਨਾਮੇ ਦੇਖ ਲਓ, ਕੀ ਕੁਛ ਕਰੀ ਜਾਂਦਾ ਇਹ। ਲਾਅ ਐਂਡ ਆਰਡਰ ਦੀ ਸਥਿਤੀ ਸਾਰੀ ਪੂਰੀ ਤਰ੍ਹਾਂ ਫੇਲ ਹੈਗੀ।
ਉਹ ਤਾਂ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ।
ਅੱਜ ਤੇਰਾਂ ਜ਼ੀਰੋ ਉਹਨਾਂ ਦੀ ਕਹਿਣੀ ਜ਼ੀਰੋ ਆ, ਸਹੀ ਹੈ, ਉਹ ਜ਼ੀਰੋ ਉਲਟ ਲੱਗੂਗੀ, ਜ਼ੀਰੋ ਉਹਨਾਂ ਨੂੰ ਆਊਗੀ, ਤੇਰਾਂ ਅਕਾਲੀ ਦਲ ਨੂੰ ਆਉਣਗੀਆਂ। ਉਹਨਾਂ ਨੇ ਤਾਂ ਵਾਅਦਾ ਕੀਤਾ ਸੀਗਾ ਵੀ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦਿੱਤਾ ਸੀ, ਕਿੱਥੇ ਆ ਉਹ? ਸ਼ਰਾਬ ਘੁਟਾਲੇ 'ਚ ਉਹਨਾਂ ਦਾ ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਅੰਦਰ ਹੋ ਗਿਆ। ਉਹਨਾਂ ਦੇ ਆਪ ਦੇ ਐਮਪੀ ਜਿਹਨੂੰ ਰਿੰਕੂ ਸ਼ਿੰਕੂ ਨੂੰ ਟੱਕਾ ਲੱਤਾ ਸੀ, ਉਹ ਫੇਰ ਉਡਾਰੀ ਮਾਰ ਗਿਆ। ਕਿੱਥੇ ਆ ਭਗਵੰਤ ਮਾਨ ਸਰਕਾਰ?
ਨਹੀਂ, ਮੁੱਖ ਮੰਤਰੀ ਤਾਂ ਕਹਿੰਦੇ ਸੀ ਵਿਧਾਨ ਸਭਾ ਦੇ ਵਿੱਚ ਵੀ ਤਿਤਲੀਆਂ ਜਿਹੜੀਆਂ ਸੁਖਪਾਲ ਖਹਿਰੇ ਵਰਗੇ।
ਤਿਤਲੀਆਂ ਹੁਣ ਆਪਦੀਆਂ ਉੱਡ ਗਈਆਂ। ਆ ਸੁਸ਼ੀਲ ਰਿੰਕੂ ਆ ਸ਼ੀਤਲ ਅੰਗੁਰਾਲ, ਉਹਦੀ ਤਿਤਲੀਆਂ ਕਿੱਥੇ ਆ? ਉਹ ਉੱਡ ਗਈਆਂ ਸਾਰੀਆਂ ਤਿਤਲੀਆਂ।
ਦੇਖੋ ਮੂਹਰੇ ਟਾਈਮ ਦੇਖਿਓ ਕਿੰਨੇ ਤੇਜ਼ੀਆਂ ਹੋਰ ਡਿੱਗਦੀਆਂ ਆ। ਭਗਵੰਤ ਮਾਨ ਸਰਕਾਰ ਚੰਦ ਦਿਨਾਂ ਦੀ ਸਰਕਾਰ ਹੈ, ਇਹਨੇ ਬਹੁਤ ਜਲਦੀ ਟੁੱਟ ਜਾਣਾਗਾ।
ਕਿੱਧਰ ਜਾਣਗੇ ਇਹ ਫਿਰ?
ਕਿੱਥੇ ਜਾਣਾ ਕੀ? ਇਹ ਬਕਾਊ, ਇਹ ਸਾਰੇ ਬਕਾਊ ਟੋਲਾ ਹੈ, ਜਿੱਥੋਂ ਇਹਨਾਂ ਨੂੰ ਕੁਝ ਮਿਲੂ ਉੱਥੇ ਜਾਣਗੇ।
ਅੱਛਾ।
ਹਾਂ, ਸਾਰਾ ਬਕਾਊ ਟੋਲਾ ਹੈ।
ਤੇ ਬੀਜੇਪੀ ਕਹਿ ਰਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਵੀ ਪੰਜਾਬ 'ਚ ਸਰਕਾਰ ਬਣਾਵਾਂਗੇ।
ਠੀਕ ਹੈ, ਸਭ ਦਾ ਸਾਰੀਆਂ ਪਾਰਟੀਆਂ ਕਹਿੰਦੀਆਂ ਆਉਂਦੀਆਂ, ਪਰ ਸ਼ਾਸਨ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਆਊਗਾ।
ਠੀਕ ਹੈ।
ਫਿਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ। ਇਹ ਸਰਕਾਰ ਪੰਜਾਬ ਤੋਂ ਚੱਲਦੀ ਆ, ਆਮ ਪਾਰਟੀ ਦਿੱਲੀ ਤੋਂ ਚੱਲਦੀ ਆ, ਕਾਂਗਰਸ ਦਿੱਲੀ ਤੋਂ ਚੱਲਦੀ ਆ, ਬੀਜੇਪੀ ਦਿੱਲੀ ਤੋਂ ਚੱਲਦੀ ਆ। ਇਹ ਇਕੱਲੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜਾ ਪੰਜਾਬ ਤੋਂ ਚੱਲਦਾ ਹੈ। ਇਹ ਲੋਕਾਂ ਦੀ ਪਾਰਟੀ ਆ, ਲੋਕਾਂ ਦੀ ਮਾਂ ਪਾਰਟੀ ਆ।
ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਸੁਖਬੀਰ ਬਾਦਲ ਨੂੰ ਕੋਈ ਪੁੱਛਦਾ ਹੀ ਨਹੀਂ ਪੰਜਾਬ ਦੇ ਵਿੱਚ।
ਪੁੱਛਦਾ? ਦੇਖਿਓ ਤੁਸੀਂ ਠੱਗੀਆਂ ਮਾਰ ਕੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰ ਲਿਆ, ਲੋਕਾਂ ਨੂੰ ਨੌਕਰੀਆਂ ਕਰਤੇ ਅਸੀਂ ਆਹ ਕਰਾਂਗੇ, ਕੀਤਾ ਕੀ ਆ? ਹੁਣ ਲੋਕਾਂ ਨੂੰ ਪਤਾ ਲੱਗੂਗਾ। ਇਹ ਤਾਂ ਕਹਿੰਦੇ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਚੌਵੀ ਘੰਟੇ ਫੜ ਲਾਂਗੇ, ਅਸੀਂ ਨਸ਼ਾ ਹਫ਼ਤੇ 'ਚ ਮੁਕਤ ਕਰ ਦਾਂਗੇ। ਕਿੱਥੇ ਆ ਉਹ ਵਾਅਦੇ ਉਹ?
ਠੀਕ ਹੈ, ਤਾਂ ਇਹ ਅਕਾਲੀ ਵਰਕਰ ਨੇ ਜਿਨ੍ਹਾਂ ਦੇ ਵੱਲੋਂ ਇਹ ਗੱਲਾਂ ਆਖੀਆਂ ਜਾ ਰਹੀਆਂ ਨੇ। ਸੁਖਬੀਰ ਬਾਦਲ ਦੇ ਸਮਰਥਕ ਇੱਥੇ ਫੁੱਲ ਲਈ ਖੜੇ ਨੇ। ਤੁਸੀਂ ਸੁਖਬੀਰ ਬਾਦਲ ਦਾ ਸਵਾਗਤ ਕਰ ਰਹੇ ਹੋ ਫੁੱਲਾਂ ਦੇ ਨਾਲ, ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਪੰਜਾਬ 'ਚੋਂ ਲੱਭਣੇ ਨਹੀਂ ਅਕਾਲੀ।
ਨਹੀਂ ਨਹੀਂ, ਇਹ ਤਾਂ ਗਲਤ ਆ। ਆਉਣ ਵਾਲਾ ਟਾਈਮ ਹੀ ਅਕਾਲੀ ਦਲ ਦੇ ਆ, ਆਉਣ ਵਾਲੇ ਚੋਣਾਂ 'ਚ ਪਤਾ ਲੱਗੂ ਇਹ ਤਾਂ।
ਇਹਦਾ ਪਤਾ ਲੱਗੂਗਾ, ਇਹਦਾ ਚਾਰ ਤਰੀਕ ਨੂੰ ਪਤਾ ਲੱਗੂਗਾ ਜੀ, ਰਿਜ਼ਲਟ ਆਉਣੇ ਆ ਜਿੱਦੇ ਉਹਦੇ।
ਅੱਛਾ।
ਹਾਂ, ਵੀ ਕਿਹੜਾ ਲੱਭਦਾ, ਕਿਹੜਾ ਨਹੀਂ ਲੱਭਦਾ।
ਤੇ ਮੁੱਖ ਮੰਤਰੀ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਣਾ ਸੀ ਤਾਂ।
ਨਹੀਂ, ਦੂਜੇ ਲੋਟ ਦੂਜੇ ਲੋਟ ਜ਼ੀਰੋ ਹੋਊ ਉਹਨਾਂ ਦੀ।
ਤੇਰਾਂ ਤੇ ਜੇ ਜ਼ੀਰੋ ਵੀ ਹੋ ਗਈ ਤਾਂ ਕਹਿਦੀ, ਜੇ ਜ਼ੀਰੋ ਵੀ ਹੋ ਗਈ ਉਹਨਾਂ ਦੀ, ਅਕਾਲੀ ਦਲ ਲਿਜਾਊਗਾ ਤੇਰਾਂ ਦੀਆਂ ਤੇਰਾਂ।
ਆ ਜ਼ੀਰੋ ਜ਼ੀਰੋ ਦੂਜੇ ਲੋਟ ਹੋਣੀ ਆ।
ਇੰਨਾ ਭਰੋਸਾ ਕਿਵੇਂ?
ਭਰੋਸਾ ਕਿਵੇਂ? ਵਿਕਾਸ ਦੇ ਕੰਮ ਅਕਾਲੀ ਦਲ ਨੇ ਕੀਤੇ, ਇਹਨਾਂ ਨੇ ਕੀ ਕੀਤਾ?
ਪਹਿਲਾਂ ਤਾਂ ਦੋ ਬੰਦੇ ਹੀ ਮਸਾਂ ਜਿੱਤੇ ਆ।
ਪਹਿਲਾਂ ਜਿੱਤਣ ਵਾਲੇ ਕੰਮ ਲੋਕਾਂ ਨੂੰ ਭੁਲੇਖਾ ਸੀ ਬਦਲਾਅ ਦਾ, ਉਹ ਭੁਲੇਖਾ ਲੋਕਾਂ ਦਾ ਦੂਰ ਹੋ ਗਿਆ ਹੁਣ।
ਠੀਕ ਹੈ, ਤਾਂ ਠੀਕ ਹੈ।
ਹੁਣ ਦਿਖਾਵਾਂਗੇ ਦਿਨੇ ਤਾਰੇ ਵੀ।